ਇਹ 2 ਸਾਲਾਂ ਤੋਂ ਵੀਰ ਜੀ ਪਾਣੀ ਬਹੁਤ ਗੰਦਾ ਆ ਰਿਹਾ ਹੈਗਾ। ਨਗਰ ਕੌਂਸਲ ਦੇ ਵਿੱਚ ਗੇੜੇ ਮਾਰ-ਮਾਰ ਕੇ ਅਸੀਂ ਹੰਭ ਚੁੱਕੇ ਹੈਗੇ। ਕਿਸੇ ਪ੍ਰਸ਼ਾਸਨ ਨੇ, ਕਿਸੇ ਅਧਿਕਾਰੀ ਨੇ ਕੋਈ ਸੁਣਵਾਈ ਨਹੀਂ ਕੀਤੀ ਗੀ। ਅਸੀਂ ਬੇਬਸ ਤੇ ਮਜਬੂਰ ਹੋ ਕੇ ਤੇ ਅੱਜ ਤੁਹਾਡੀ ਕਚਹਿਰੀ ਦੇ ਵਿੱਚ ਮਤਲਬ ਇਹ ਬਿਆਨ ਦੇ ਰਹੇ ਹਾਂ ਜੀ।
ਕਿੰਨੇ ਨੰਬਰ ਗਲੀ ਦੇ ਵਿੱਚ ਗੰਦਾ ਪਾਣੀ ਆ ਰਿਹਾ? ਸਾਰੇ ਮੰਡੀ 'ਚ ਹੀ ਆ।
ਅਸੀਂ ਤਾਂ 5 ਨੰਬਰ ਗਲੀ ਦੇ ਵਸਨੀਕ ਹਾਂ ਜੀ, ਪਰ ਇਹ ਸਾਰੀ ਮੰਡੀ ਦੇ ਵਿੱਚ ਹੀ ਇਹ ਗੰਦੇ ਤੋਂ ਗੰਦਾ ਪਾਣੀ ਆ ਰਿਹਾ ਹੈ ਜੀ। ਨਹਾਉਣ ਲੱਗ ਜਾਓ ਤਾਂ ਸਿਰ 'ਚ ਮਿੱਟੀ ਪੈਂਦੀ ਹੈ ਜੀ, ਪਾਣੀ ਪੀਣ ਦੇ ਯੋਗ ਹੈ ਨਹੀਂ ਜੀ। ਬਾਹਰੋਂ ਆਰਓ ਦਾ ਪਾਣੀ ਲੈ ਕੇ ਆਉਂਦੇ ਆ ਜੀ ਘਰਾਂ ਦੇ ਵਿੱਚ ਜੀ। ਜੇ ਇਹਦੀ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਨਾ ਹੋਇਆ ਜੀ, ਜਦੋਂ ਅਸੀਂ ਪਾਣੀ ਪੀਂਦੇ ਹਾਂ ਤਾਂ ਮੂੰਹ ਦੇ ਵਿੱਚ ਕਚਰਾ ਜਾਂਦਾ ਹੈ ਜੀ, ਤਾਂ ਭਿਆਨਕ ਬਿਮਾਰੀਆਂ ਲੱਗਣ ਦਾ ਬਹੁਤ ਖਤਰਾ ਹੈ ਜੀ। ਅਸੀਂ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ ਬਹੁਤ ਬੇਨਤੀ ਕਰ ਚੁੱਕੇ ਹਾਂ ਜੀ ਵੀ ਸਾਡੀ ਸੁਣਵਾਈ ਕੀਤੀ ਜਾਵੇ, ਪਰ ਉਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਜੀ। ਕੋਈ ਹੱਲ ਨਹੀਂ ਹੋਇਆ ਜੀ, ਕੋਈ ਢੁਕਵਾਂ ਹੱਲ ਨਹੀਂ ਹੋਇਆ। ਸਗੋਂ ਅਸੀਂ ਤਾਂ ਇਹ ਗੱਲ ਬੇਨਤੀ ਕਰਦੇ ਹਾਂ ਜੀ, ਫੋਟੋਆਂ ਖਿਚਾਉਣ ਦੀ ਬਜਾਏ, ਮੁੱਖ ਮਹਿਮਾਨ ਬਣਨ ਦੀ ਬਜਾਏ, ਵੀਆਈਪੀ ਕਲਚਰ ਨੂੰ ਛੱਡ ਕੇ ਮੰਡੀ ਦੀ ਇਹ ਸਮੱਸਿਆ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ। ਬਿਮਾਰੀਆਂ ਤਾਂ ਲੱਗੀ ਜਾਂਦੀਆਂ ਜੀ, ਕੋਈ ਕਹਿੰਦਾ ਜੀ ਢਿੱਡ ਦੁਖੀ ਜਾਂਦਾ, ਕੋਈ ਕਹਿੰਦਾ ਲੂਜ ਮੋਸ਼ਨ ਲੱਗ ਗਏ ਜੀ।
ਸਰ, ਗੱਲ ਇੱਦਾਂ ਹੈ ਵੀ ਮੈਂ ਇੱਥੇ ਦੁਕਾਨ ਕਰਦਾ, ਉਹ ਸਾਹਮਣੇ ਮੇਰੀ ਦੁਕਾਨ ਹੈ, ਸੁੱਖੀ ਟੇਲਰਸ ਦੇ ਨਾਮ ਤੇ ਹੈ। ਜਦੋਂ ਸਵੇਰ ਅਸੀਂ ਕੈਂਪਰ ਭਰਦੇ ਹਾਂ ਤਾਂ ਉਹਦੇ ਵਿੱਚ ਪੂਰੀ ਵਧੀਆ ਗੰਦਗੀ, ਇਹੋ ਜਿਹਾ ਪਾਣੀ ਹੁੰਦਾ ਵੀ ਉਹਦੇ ਨਾਲ ਹੱਥ ਧੋਣ ਨੂੰ ਜੀ ਨਹੀਂ ਕਰਦਾ। ਤੇ ਜਦੋਂ ਸਾਡੇ ਕੋਲੇ ਕਸਟਮਰ ਆਉਂਦੇ ਨੇਗੇ ਤਾਂ ਉਹਨਾਂ ਨੂੰ ਕਿਹੜੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਪਾਣੀ ਦੇ ਦਈਏ ਉਹ, ਕਿਉਂਕਿ ਲੱਗਦਾ ਵੀ ਇਹ ਅਸੀਂ ਗਲਤ ਕਰ ਰਹੇ ਹਾਂ। ਤਪੇ ਦੇ ਵਿੱਚ ਤਾਂ ਬਿਮਾਰੀਆਂ ਫੈਲਣੀਆਂ ਹੀ ਆ, ਇਸ ਹਿਸਾਬ ਨਾਲ ਤਾਂ ਫਿਰ ਅਸੀਂ ਆਸੇ-ਪਾਸੇ ਪਿੰਡਾਂ ਦੇ ਵਿੱਚ ਹੀ ਬਿਮਾਰੀਆਂ ਫੈਲਾ ਦਿਆਂਗੇ। ਇਸ ਕਰਕੇ ਸਾਨੂੰ ਮਜਬੂਰਨ ਘਰੋਂ ਆਰਓ ਦਾ ਪਾਣੀ ਲੈ ਕੇ ਆਉਣਾ ਪੈਂਦਾ ਗਾ, ਫਿਰ ਅਸੀਂ ਉਹ ਮਤਲਬ ਗਾਹਕਾਂ ਨੂੰ ਪਿਲਾਉਂਦੇ ਹਾਂ ਜੀ।
ਨਵੇਂ ਪ੍ਰਧਾਨ ਬਣੇ ਹੈਗੇ, ਕੀ ਉਮੀਦਾਂ ਹੈਗੀਆਂ ਇਸ ਤੇ ਕੰਟਰੋਲ ਕੀਤਾ ਜਾਊਗਾ?
ਉਮੀਦ ਕਰਦੇ ਹਾਂ ਜੀ, ਉਮੀਦਾਂ ਤੇ ਹੀ ਖੜ੍ਹੇ ਹਾਂ, ਪਹਿਲਾਂ ਵੀ ਖੜ੍ਹੇ ਸੀਗੇ, ਹੁਣ ਵੀ ਖੜ੍ਹੇ ਹਾਂ। ਹੋ ਸਕਦਾ ਵੀ ਇਹ ਜੋ ਅੱਜ ਤੁਸੀਂ ਤੁਹਾਡੀ ਕਿਰਪਾ ਨਾਲ, ਤੁਹਾਡੇ ਮਾਧਿਅਮ ਰਾਹੀਂ ਜੋ ਅੱਜ ਇਹ ਅਸੀਂ ਖਬਰ ਪਹੁੰਚਾ ਰਹੇ ਹੈਗੇ, ਹੋ ਸਕਦਾ ਉਹਨਾਂ ਤੱਕ ਪਹੁੰਚੇ ਤੇ ਉਹ ਸਾਡਾ ਇਸ ਸਮੱਸਿਆ ਦਾ ਹੱਲ ਕਰ ਦੇਣ।
ਕਿੱਥੇ ਕਿੱਥੇ ਪਾਣੀ ਗੰਦਾ ਆ ਰਿਹਾ ਹੈਗਾ?
ਤਕਰੀਬਨ ਸਾਰੇ ਪਾਸੇ ਆ ਰਿਹਾ ਜੀ। ਮੇਰੀ ਰਿਹਾਇਸ਼ ਆਜ਼ਾਦ ਬਸਤੀ ਦੇ ਵਿੱਚ ਹੈ, ਉੱਥੇ ਵੀ ਇਹੀ ਹਾਲ ਹੈ ਜੀ।
ਪਾਣੀ ਦੇ ਵਿੱਚ ਕੀ ਕੁਛ ਆ ਰਿਹਾ ਹੈਗਾ?
ਪਾਣੀ ਦੇ ਵਿੱਚ ਹੀ ਜਿੱਦਾਂ ਹੁਣ ਆ ਵੀਰ ਜੀ ਨੇ ਦੱਸਿਆ ਗਾ, ਤੁਸੀਂ ਆ ਬੋਟਲ ਦੇਖੀ ਹੋਈ ਹੈ ਪਾਣੀ ਦੀ, ਸੇਮ ਇਹੀ ਕੰਡੀਸ਼ਨ ਹੈ ਜੀ। ਤੇ ਵੀ ਬਹੁਤ ਬੁਰਾ ਹਾਲ ਹੈ ਜੀ ਪਾਣੀ। ਉੱਦਾਂ ਇਹ ਨਹੀਂ ਹੈ ਵੀ ਆਪਾਂ ਨਲ ਦੇ ਵਿੱਚ, ਟੂਟੀ ਦੇ ਵਿੱਚ ਪਾਣੀ ਆਇਆ ਤੇ ਆਪਾਂ ਉਹਨੂੰ ਪੀ ਲਾਂਗੇ, ਨਹੀਂ ਪੀ ਸਕਦੇ। ਉਹ ਜਾਂ ਤਾਂ ਤੁਹਾਨੂੰ ਆਰਓ ਰਾਹੀਂ ਪੀਣਾ ਪੈਣਾ ਹੈ ਜਾਂ ਕੋਈ ਮਤਲਬ ਜਿੱਦਾਂ ਕੋਈ ਘੜਾ ਵਗੈਰਾ ਆਪਾਂ ਘਰੇ ਲਾਉਣੇ ਆ, ਉਸ ਤਰ੍ਹਾਂ ਪੀਣਾ ਪੈਣਾ ਹੈ।
ਬਿਮਾਰੀਆਂ ਲੱਗਣ ਦਾ ਖਤਰਾ ਹੈਗਾ ਕੋਈ?
ਬਿਮਾਰੀਆਂ ਦਾ ਹੀ ਮੈਨੂੰ ਤਕਰੀਬਨ ਹੋ ਸਕਦਾ ਵੀ ਹਲੇ ਮਹੀਨਾ ਕੁ ਹੋਇਆ ਗਾ, ਮੈਂ ਖੁਦ ਪੀਲੀਏ ਦਾ ਸ਼ਿਕਾਰ ਹੋਇਆ ਗਾ। ਤੇ ਪੀਲੀਆ ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਗੰਦਾ ਪਾਣੀ ਹੁੰਦਾ ਹੈ, ਉੱਥੋਂ ਹੀ ਇਹ ਬਿਮਾਰੀ ਪੈਦਾ ਹੁੰਦੀ ਹੈਗੀ।
ਮੰਗ ਕੀ ਕਰਦੇ?
ਮੰਗ ਤਾਂ ਇਹੀ ਹੈ ਵੀ ਪ੍ਰਸ਼ਾਸਨ ਕੋਲੋਂ ਜੀ, ਜੋ ਵੀ ਸਾਡੇ ਹੁਣ ਨਵੇਂ ਪ੍ਰਧਾਨ ਸਾਹਿਬਾਨ ਬਣੇ ਨੇਗੇ, ਸਾਡੇ ਐਮਸੀ ਸਾਹਿਬਾਨ ਨੇਗੇ, ਇਕੱਲਾ ਇਹ ਨਹੀਂ ਹੈ ਵੀ ਕੋਈ ਗਲੀ ਨੰਬਰ 5 ਜਾਂ ਕੋਈ ਆਜ਼ਾਦ ਬਸਤੀ, ਸਾਰੇ ਤਪੇ ਦਾ ਹੀ ਉਹ ਵਧੀਆ ਢੰਗ ਨਾਲ ਵਿਕਾਸ ਕਰਨ, ਵਧੀਆ ਢੰਗ ਨਾਲ ਸਾਨੂੰ ਘੱਟੋ ਘੱਟ ਪੀਣ ਵਾਲਾ ਪਾਣੀ ਵਧੀਆ ਮੁਹੱਈਆ ਕਰਨ।
ਕਿੰਨੇ ਸਮੇਂ ਤੋਂ ਸਮੱਸਿਆ ਆ ਰਹੀ ਹੈਗੀ?
ਇਹ ਤਕਰੀਬਨ ਹੈ ਜੀ 2 ਸਾਲ ਦੀ ਜੀ।
2 ਸਾਲ ਤੋਂ ਮਤਲਬ ਇਦਾਂ ਹੀ ਚੱਲ ਰਿਹਾ ਹੈਗਾ। ਕਦੇ ਪਾਣੀ ਇਦਾਂ ਕਰ ਲਓ, ਕਦੇ ਉੱਦਾਂ ਕਰ ਲਓ। ਕਈ ਵਾਰੀ ਇਹ ਹੁੰਦਾ ਗਾ ਵੀ ਆਂਢ ਗੁਆਂਢ ਦੇ ਵਿੱਚੋਂ ਜਿੱਥੇ ਵੀ ਲੱਗੀ ਆ ਮੱਛੀ ਮੋਟਰ ਵਗੈਰਾ, ਤਾਂ ਉੱਥੋਂ ਪਾਣੀ ਲਿਆਉਣੇ ਜੀ। ਫਿਰ ਇਹੀ ਹੱਲ ਹੈ ਜੀ, ਹੋਰ ਸਾਡੇ ਕੋਲ ਕੋਈ ਹੱਲ ਨਹੀਂ ਹੈ ਇਸ ਗੱਲ ਦਾ।
ਮੈਂ ਨਗਰ ਕੌਂਸਲ ਪ੍ਰਧਾਨ ਡਾਕਟਰ ਸੋਨਿਕਾ ਬਾਂਸਲ। ਇਹ ਸਮੱਸਿਆ ਮੈਨੂੰ ਬਹੁਤ ਟਾਈਮ ਤੋਂ ਹਾਲਾਂਕਿ ਪਤਾ ਸੀ, ਪਰ ਜਦੋਂ ਦੀ ਮੈਂ ਹੁਣ ਪ੍ਰਧਾਨ ਬਣੀ ਹਾਂ ਤਾਂ ਮੈਂ ਇਸ 'ਤੇ ਵਰਕਆਊਟ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਬਹੁਤ ਹੀ ਦੁਖਦਾਈ ਗੱਲ ਹੈਗੀ ਹੈ ਕਿ ਪਾਣੀ ਜੋ ਹੈ ਪੀਣ ਵਾਲਾ ਉਹ ਗੰਦਾ ਆ ਰਿਹਾ ਹੈ, ਪਰ ਇਸ ਲਈ ਜੋ ਵੀ ਕਦਮ ਅਸੀਂ ਚੱਕ ਸਕਦੇ ਹਾਂ, ਅਸੀਂ ਜਲਦੀ ਉਠਾਵਾਂਗੇ ਔਰ ਮੈਂ ਉਮੀਦ ਕਰਦੀ ਹਾਂ ਕਿ ਹਫ਼ਤੇ 10 ਦਿਨਾਂ ਦੇ ਵਿੱਚ ਹੀ ਇਹਦਾ ਨਿਵਾਰਨ ਮੈਂ ਕੋਸ਼ਿਸ਼ ਕਰਦੀ ਕਿ ਹੋ ਜੇ। ਜੋ ਇਹ ਗੰਦਾ ਪਾਣੀ ਫਿਲਹਾਲ ਆਇਆ ਹੈ, ਇਹ ਇੱਕ ਮੋਟਰ ਖਰਾਬ ਹੋ ਗਈ ਸੀ ਔਰ ਗਲਤੀ ਨਾਲ ਦੂਸਰੀ ਬੋਰ ਜਦੋਂ ਚਲਾਇਆ ਤਾਂ ਉਹ ਇੱਕਦਮ ਹੀ ਜਿਹੜੀ ਮਿੱਟੀ ਦੇ ਕਣ ਹੈ ਉਹ ਪਾਣੀ ਦੇ ਵਿੱਚ ਰਲ ਕੇ ਤੇ ਸਮੱਸਿਆ ਥੋੜ੍ਹੀ ਜ਼ਿਆਦਾ ਵੱਧ ਗਈ ਹੈ। ਉਹ ਅਸੀਂ ਬੰਦ ਕਰਵਾ ਦਿੱਤੀ ਗਈ ਹੈ। ਇੱਕ ਜੋ ਢਿਲਵਾਂ ਵਾਲੀ ਮੋਟਰ ਹੈ, ਉਹਦਾ ਵੀ ਕੰਮ ਸ਼ੁਰੂ ਕਰਵਾਤਾ ਹੈ ਔਰ ਜਿਹੜੀ ਇੱਕ ਯੂਨੀਅਨ ਵਾਲੀ ਉਹ ਮੋਟਰ ਹੀ ਸ਼ੁਰੂ ਕਰਵਾਤੀ ਹੈ, ਜਿਸ ਕਰਕੇ ਪਾਣੀ ਇੱਕ ਵਾਰੀ ਤਾਂ ਸਾਫ਼ ਮਿਲਣਾ ਚਾਹੀਦਾ ਹੈ। ਪਰ ਮੈਨੂੰ ਪਲੀਜ਼ ਤੁਸੀਂ ਹਫ਼ਤਾ 10 ਦਿਨ ਦਾ ਟਾਈਮ ਦਿਓ ਤੇ ਜਲਦੀ ਇਸ ਪ੍ਰੋਬਲਮ ਦਾ ਮੈਂ ਨਿਵਾਰਨ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗੀ। ਸ਼ੁਕਰੀਆ।